ਸਤ ਕਰਤਾ ਸਤ ਕਰਤਾਰ ਸ੍ਰੀ ਵਾਹਿਗੁਰੂ ਸਾਹਿਬ ਜੀ। ਡੰਡੌਤ ਬੰਦਨ ਅਣਕ ਵਾਰ ਸਰਬ ਕਲਾ ਸਮਰੱਥ। ਡੋਲਣ ਤੇ ਰਾਖੋ ਪ੍ਰਭੂ ਨਾਨਕ ਦੇ ਕਰ ਹੱਥ। ਗਿਆਨ ਧਿਆਨ ਕਿਛ ਕਰਮ ਨ ਜਾਣਾ ਸਾਰ ਨ ਜਾਣਾ ਤੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਰਾਖੀ ਮੇਰੀ ਜੀ ਜਿਨ ਕਲ ਰਾਖੀ ਮੇਰੀ ਜੀ, ਰਾਖੀ ਮੇਰੀ ਜੀ ਜਿਨ ਕਲ ਰਾਖੀ ਮੇਰੀ ਜੀ,
ਰਾਖੀ ਮੇਰੀ ਜੀ ਰਾਖੀ ਮੇਰੀ ਜੀ, ਰਾਖੀ ਮੇਰੀ ਜੀ ਜਿਨ ਕਲ ਰਾਖੀ ਮੇਰੀ ਜੀ।
ਜਿਨ ਕਲ ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਵੱਡਾ ਸਤਿਗੁਰ ਨਾਨਕ ਕਲ ਰਾਖੀ ਮੇਰੀ ਜੀ। ਸਭ ਤੇ ਵੱਡਾ ਸਤਿਗੁਰ ਨਾਨਕ ਜਿਨ ਕਲ ਰਾਖੀ ਮੇਰੀ ਜੀ।
ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਵਾਜੀ ਸਾਧ ਸੰਗਤ ਜੀ, ਰਸਨਾ ਦੀ ਪਵਿੱਤਰਤਾ ਔਰ ਮਨ ਦੀ ਪੂਰਨ ਇਕਾਗਰਤਾ ਵਾਸਤੇ ਸਤਿਗੁਰਾਂ ਦੀ ਬਖਸ਼ਿਸ਼ ਦੁਹਰਾਓ, ਪਿਆਰ ਨਾਲ ਫਤਿਹ ਬੁਲਾਓ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਤਿਗੁਰੂ ਮਹਾਨ ਕਿਰਪਾ ਕਰ ਰਹੇ ਹਨ, ਆਪਣੇ ਨਾਮ ਬਾਣੀ ਦੇ ਖਜ਼ਾਨਿਆਂ ਵਿੱਚੋਂ ਸਾਨੂੰ ਕਲਯੁਗੀ ਜੀਵਾਂ ਨੂੰ ਸਮਝਾਉਣਾ ਕਰਦੇ ਨੇ। ਅਵਰ ਕਾਜ ਤੇਰੇ ਕਿਤੈ ਨਾ ਕਾਮ, ਮਿਲ ਸਾਧ ਸੰਗਤ ਭਜ ਕੇਵਲ ਨਾਮ। ਬਾਕੀ ਦੇ ਜਿਹੜੇ ਤੇਰੇ ਕੰਮ ਨੇ ਉਹ ਕੰਮ ਨਹੀਂ ਆਉਣ ਵਾਲੇ, ਇੱਕੋ ਹੀ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਹੈ ਜਿਸ ਨੇ ਕੰਮ ਆਉਣਾ ਹੈ। ਜਦੋਂ ਮਨੁੱਖ ਹਰੀ ਪਰਮੇਸ਼ਰ ਵਾਹਿਗੁਰੂ ਦਾ ਨਾਮ ਜਪਦਾ ਹੈ, ਵਾਹਿਗੁਰੂ ਦੇ ਗੁਣਾਂ ਨੂੰ ਗਾਉਂਦਾ ਹੈ, ਉਹ ਸਹਾਈ ਹੁੰਦੇ ਨੇ ਦਰਗਾਹ ਦੇ ਵਿੱਚ ਜਾ ਕੇ, ਜੀਵ ਦੇ ਪੁੰਨ ਬਣਦੇ ਨੇ। ਅੰਮ੍ਰਿਤ ਦਾ ਬਾਟਾ ਵੀ ਤਿਆਰ ਹੋ ਰਿਹਾ। ਜਿਸ ਅੰਮ੍ਰਿਤ ਨੂੰ ਤੇਤੀ ਕਰੋੜ ਦੇਵੀ ਦੇਵਤਾ ਤਰਸਦਾ ਹੈ, ਉਸ ਅੰਮ੍ਰਿਤ ਦੀ ਬਖਸ਼ਿਸ਼ ਸਤਿਗੁਰੂ ਨੇ ਆਪਣੇ ਖਾਲਸੇ ਤੇ ਬਖਸ਼ਿਸ਼ ਕੀਤੀ ਹੈ। ਸੁਰ ਨਰ ਮੁਨਿ ਜਨ ਅੰਮ੍ਰਿਤ ਖੋਜਦੇ, ਸੋ ਅੰਮ੍ਰਿਤ ਗੁਰ ਤੇ ਪਾਇਆ। ਅੰਮ੍ਰਿਤ ਵਿੱਚ ਕਿਤਨੀ ਤਾਕਤ ਹੈ, ਕਿਤਨੀ ਸ਼ਕਤੀ ਹੈ।
ਇੱਕ ਜਗ੍ਹਾ ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲੇ ਅੰਮ੍ਰਿਤ ਛਕਾ ਰਹੇ ਸੀ। ਅੰਮ੍ਰਿਤ ਛਕਣ ਵਾਲੇ ਜਿਹੜੇ ਪ੍ਰੇਮੀ ਸੀ ਉਹ ਅੰਦਰ ਸੀ ਦਰਬਾਰ ਸਾਹਿਬ ਦੇ ਵਿੱਚ, ਜਿਹੜੇ ਨਾਲ ਉਹਨਾਂ ਦੇ ਗੁਰਮੁਖ ਪਿਆਰੇ ਆਏ ਹੋਏ ਸੀ ਉਹ ਬਾਹਰ ਬੈਠੇ ਸੀ। ਮਹਾਂਪੁਰਸ਼ਾਂ ਨੂੰ ਆਖਣ ਲੱਗੇ, ਕਹਿੰਦੇ ਮਹਾਰਾਜ ਜਿਸ ਨੂੰ ਅਸੀਂ ਅੰਮ੍ਰਿਤ ਛਕਾਉਣ ਵਾਸਤੇ ਲੈ ਕੇ ਆਏ ਹਾਂ, ਮਹਾਰਾਜ ਉਸ ਨੂੰ ਦਰਬਾਰ ਸਾਹਿਬ ਦੇ ਵਿੱਚੋਂ ਬਾਹਰ ਭੇਜ ਦਿਓ, ਸਾਡਾ ਤੇ ਬੰਦਾ ਚੜ੍ਹਾਈ ਕਰ ਗਿਆ, ਡੈਥ ਹੋ ਗਈ ਜੀ ਬੰਦੇ ਦੀ। ਸੰਤ ਮਹਾਰਾਜ ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਆਖਣ ਲੱਗੇ, ਕਹਿੰਦੇ ਭਾਈ ਇਹਨਾਂ ਨੂੰ ਅਸੀਂ ਬਾਹਰ ਨਹੀਂ ਭੇਜ ਸਕਦੇ, ਉਹਨਾਂ ਨੂੰ ਅੰਦਰ ਨਹੀਂ ਲਿਆ ਸਕਦੇ, ਆਪ ਜੀ ਕਿਰਪਾ ਕਰੋ ਕਿ ਉਸ ਮਨੁੱਖ ਦੀ ਜਿਸ ਦੀ ਡੈਥ ਹੋਈ ਹੈ ਉਹਨੂੰ ਦਰਵਾਜ਼ੇ ਕੋਲੇ ਲਿਆਓ। ਦਰਵਾਜ਼ੇ ਕੋਲੇ ਲਿਆਂਦਾ। ਮਹਾਂਪੁਰਸ਼ਾਂ ਨੇ, ਧੰਨ ਬਾਬਾ ਅਤਰ ਸਿੰਘ ਜੀ ਮਹਾਰਾਜ ਮਸਤੂਆਣਾ ਸਾਹਿਬ ਵਾਲਿਆਂ ਨੇ ਮੁਰਦੇ ਦੇ ਅੱਖਾਂ ਵਿੱਚ ਪੰਜ ਛਿੱਟੇ ਅੰਮ੍ਰਿਤ ਦੇ ਪਾਏ, ਪੰਜ ਛਿੱਟੇ ਸੀਸ ਵਿੱਚ ਪਾਏ, ਪੰਜ ਚੂਲੇ ਭਰ ਕੇ ਅੰਮ੍ਰਿਤ ਦੇ ਉਸ ਦੇ ਮੂੰਹ ਵਿੱਚ ਪਾਏ। ਬਾਬਾ ਅਤਰ ਸਿੰਘ ਜੀ ਮਸਤੂਆਣੇ ਵਾਲੇ ਆਖਣ ਲੱਗੇ, ਕਹਿੰਦੇ ਬੋਲ ਪ੍ਰੇਮੀਆਂ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੁਰਦਾ ਵੀ ਉੱਠ ਕੇ ਖੜਾ ਹੋ ਗਿਆ, ਕਹਿੰਦਾ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ।
ਇਤਨੀ ਸ਼ਕਤੀ ਹੈ ਅੰਮ੍ਰਿਤ ਦੇ ਵਿੱਚ। ਵਾਹਿਗੁਰੂ ਦੇ ਗੁਣਾਂ ਨੂੰ ਕੌਣ ਗਾਉਂਦੇ ਨੇ? ਜਿਨ੍ਹਾਂ ਦੇ ਉੱਤੇ ਉਸ ਅਕਾਲ ਪੁਰਖ ਵਾਹਿਗੁਰੂ ਨੇ ਕਿਰਪਾ ਕੀਤੀ ਹੈ, ਜਿਨ੍ਹਾਂ ਦੇ ਉੱਪਰ ਸਤਿਗੁਰੂ ਬਖਸ਼ਿਸ਼ ਕਰਦੇ ਨੇ। ਜਿਸ ਨੂੰ ਬਖਸ਼ ਲਏ ਮੇਰੇ ਪਿਆਰੇ, ਸੋ ਜਸ ਤੇਰਾ ਗਾਵੇ।
ਤੇਰਾ
ਉਹੀ ਉਸ ਹਰੀ ਪਰਮੇਸ਼ਰ ਵਾਹਿਗੁਰੂ ਦੇ ਜਸ ਨੂੰ ਗਾਉਂਦੇ ਨੇ। ਸਾਧ ਸੰਗਤ, ਸਭ ਤੋਂ ਪਹਿਲੀ ਗੱਲ ਤੇ ਬਖਸ਼ਿਸ਼ ਕਰਵਾਉਣੀ ਬਹੁਤ ਔਖੀ ਹੈ। ਜੇ ਬਖਸ਼ਿਸ਼ ਹੋ ਜਾਵੇ ਤਾਂ ਬਖਸ਼ਿਸ਼ ਨੂੰ ਸੰਭਾਲਣਾ ਬਹੁਤ ਹੀ ਔਖੀ ਗੱਲ ਹੈ। ਆਖੋ ਸਤਨਾਮ
ਵਾਹਿਗੁਰੂ।
ਬਾਬਾ ਨੰਦ ਸਿੰਘ ਜੀ ਮਹਾਰਾਜ ਨਾਨਕਸਰ ਕਲੇਰਾਂ ਵਾਲਿਆਂ ਦੇ ਗੁਰੂ ਬਾਬਾ ਮਹਾ ਹਰਨਾਮ ਸਿੰਘ ਜੀ ਪੁੱਛੋ ਸਾਹਿਬ ਵਾਲਿਆਂ ਨੂੰ ਪੁੱਛਣਾ ਸੰਗਤਾਂ ਨੇ, ਮਹਾਰਾਜ ਆਪ ਤੇ ਜਾਣੀ ਜਾਣੋ, ਕਿਰਪਾ ਕਰੋ ਸਾਨੂੰ ਦੱਸ ਦਿਓ ਕਿ ਆਉਣ ਵਾਲਾ ਸਮਾਂ ਕਿਹੋ ਜਿਹਾ ਆਵੇਗਾ।
ਮਹਾਪੁਰਸ਼ਾਂ ਨੇ ਆਖਣਾ ਭੁੱਚੋ ਸਾਹਿਬ ਵਾਲਿਆਂ ਨੇ, ਕਹਿੰਦੇ ਭਾਈ ਆਉਣ ਵਾਲੇ ਸਮੇਂ ਵਿੱਚ ਫਸਲਾਂ ਬਹੁਤ ਹੋਣਗੀਆਂ, ਪਰ ਵਿੱਚੋਂ ਝਾੜ ਨਹੀਂ ਨਿਕਲਿਆ ਕਰਨਾ। ਉਹ ਸਮਾਂ ਅੱਜ ਸਾਧ ਸੰਗਤ ਚੱਲ ਰਿਹਾ। ਕੋਠੀਆਂ ਵੱਡੀਆਂ ਵੱਡੀਆਂ ਹੋਣਗੀਆਂ, ਵਸਦਾ ਵਿੱਚ ਕੋਈ ਵੀ ਨਹੀਂ ਹੋਊਗਾ, ਭਾਵੇਂ ਉਹ ਕਿਸੇ ਵੀ ਧਰਮ ਦਾ ਮਨੁੱਖ ਹੈ। ਇਹ ਭੁੱਚੋ ਵਾਲੇ ਮਹਾਪੁਰਸ਼ਾਂ ਦੇ ਬਚਨ ਨੇ ਬਾਬਾ ਮਹਾ ਹਰਨਾਮ ਸਿੰਘ ਜੀ ਦੇ। ਭਾਵੇਂ ਉਹ ਕਿਸੇ ਵੀ ਧਰਮ ਦਾ ਮਨੁੱਖ ਹੋਵੇ, ਜੈਨੀ ਹੈ, ਬੋਧੀ ਹੈ, ਹਿੰਦੂ ਹੈ, ਸਿੱਖ ਹੈ, ਈਸਾਈ ਹੈ, ਉਹ ਆਪਣਾ ਧਾਰਮਿਕ ਗ੍ਰੰਥ ਪੜ੍ਹ ਕੇ ਖੁਸ਼ ਨਹੀਂ ਹੋਵੇਗਾ। ਸਾਧੂ ਮਹਾਤਮਾ ਦੀ ਰੱਜ ਰੱਜ ਕੇ ਨਿੰਦਿਆ ਕਰਿਆ ਕਰਨਗੇ। ਨਿੰਦਕ ਦਾ ਜਿਹੜਾ ਕਰਮ ਹੈ ਸਾਧ ਸੰਗਤ, ਉਹ ਧੁਰੋਂ ਹੀ ਲਿਖਿਆ ਹੁੰਦਾ ਹੈ, ਕਿਰਤ ਨਿੰਦਕ ਕਾ ਧੁਰ ਹੀ ਪਾਏ। ਫੇਰ ਮਹਾਪੁਰਸ਼ਾਂ ਨੇ ਆਖਣਾ ਇੱਕ ਸਮਾਂ ਇਹੋ ਜਿਹਾ ਵੀ ਆਵੇਗਾ, ਧਿਆਨ ਇਕਾਗਰ ਕਰੋ ਸਾਧ ਸੰਗਤ, ਇੱਕ ਸਮਾਂ ਇਹੋ ਜਿਹਾ ਵੀ ਆਵੇਗਾ ਜਦੋਂ ਤੁਸੀਂ ਰਾਮ ਰਾਮ ਅੱਲਾ ਅੱਲਾ ਖੁਦਾ ਖੁਦਾ ਆਖਿਆ ਕਰੋਗੇ, ਤੁਹਾਡੇ ਸਕੇ ਤੁਹਾਨੂੰ ਬਾਹਾਂ ਤੋਂ ਫੜ ਕੇ ਸਿਪਾਹੀਆਂ ਨੂੰ ਫੜਾਇਆ ਕਰਨਗੇ। ਇਹ ਸਿਪਾਹੀ ਉਹ ਸਾਡਾ ਆ ਬੰਦਾ ਫੜ ਕੇ ਲੈ ਜਾਓ, ਇਹ ਰਾਮ ਰਾਮ ਅੱਲਾ ਅੱਲਾ ਵਾਹਿਗੁਰੂ ਵਾਹਿਗੁਰੂ ਕਹਿਣੋਂ ਨਹੀਂ ਹਟਦਾ। ਲੋਕ ਲੁਕ ਕੇ ਰੱਬ ਦਾ ਨਾਮ ਜਪਿਆ ਕਰਨਗੇ। ਇਹ ਤੇ ਬਹੁਤ ਚੰਗੀ ਗੱਲ ਹੈ, ਆਪ ਕਰਮਾਂ ਵਾਲਿਓ ਮਹਾਪੁਰਸ਼ਾਂ ਦੇ ਅਸਥਾਨ ਦੇ ਉੱਤੇ ਆ ਕੇ ਹਾਜ਼ਰੀਆਂ ਭਰ ਰਹੇ ਹੋ, ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਇਸੇ ਤਰ੍ਹਾਂ ਸਾਧ ਸੰਗਤ ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ, ਅਸੀਂ ਬਹੁਤਾ ਸਮਾਂ ਨਾ ਲਾਈਏ, ਸਮਾਂ ਬਹੁਤ ਥੋੜਾ ਹੈ। ਬਾਬਾ ਜਵਾਲਾ ਸਿੰਘ ਜੀ ਮਹਾਰਾਜ ਹਰਖੋਵਾਲ ਵਾਲੇ ਮਹਾਪੁਰਸ਼ਾਂ ਨੂੰ ਪੁੱਛਣਾ ਸੰਗਤ ਨੇ, ਮਹਾਰਾਜ ਕਿਰਪਾ ਕਰੋ ਆਉਣ ਵਾਲਾ ਸਮਾਂ ਕਿਹੋ ਜਾਵੇਗਾ? ਮਹਾਰਾਜ ਕਹਿੰਦੇ, ਹਰਖੋਵਾਲ ਵਾਲੇ ਬਾਬਾ ਜਵਾਲਾ ਸਿੰਘ ਜੀ ਕਹਿੰਦੇ, ਭਾਈ ਆਉਣ ਵਾਲੇ ਸਮੇਂ ਵਿੱਚ ਗਾਂ ਦੀ ਕੋਈ ਕਦਰ ਨਹੀਂ ਰਹੂਗੀ, ਗਾਵਾਂ ਬਿਸ਼ਟਾ ਖਾਇਆ ਕਰਨਗੀਆਂ। ਉਹ ਸਮਾਂ ਅੱਜ ਚੱਲ ਰਿਹਾ। ਲੜਕੀਆਂ ਵਰ ਆਪ ਮੰਗਿਆ ਕਰਨਗੀਆਂ ਕਿ ਸਾਡੀ ਫਲਾਣੀ ਜਗ੍ਹਾ ਤੇ ਸ਼ਾਦੀ ਕਰ ਦਿਓ। ਲੋਕ ਨੇ ਜਿਹੜੇ ਉਹ ਰੱਜ ਕੇ ਮਹਾਤਮਾ ਦੀ ਨਿੰਦਿਆ ਕਰਿਆ ਕਰਨਗੇ। ਸੋ ਬਹੁਤ ਵੱਡੇ ਕਰਮਾਂ ਵਾਲਿਓ, ਆਪ ਸਤਸੰਗਤ ਦੇ ਵਿੱਚ ਆਪਣਾ ਜੀਵਨ ਸਫਲਾ ਬਣਾ ਰਹੇ ਹੋ। ਬਿਨ ਭਾਗਾਂ ਸਤਸੰਗ ਨ ਲੱਭੈ, ਬਿਨ ਸੰਗਤ ਮੈਲ ਭਰੀਜੈ ਜੀਉ।
ਬਾਣੀ ਸੁਣ ਕੇ, ਬਾਣੀ ਪੜ੍ਹ ਕੇ ਹੀ ਕਿਰਪਾ ਹੁੰਦੀ ਹੈ। ਸੁਣੈ ਦੂਖ ਪਾਪ ਕਾ ਨਾਸ। ਬਾਣੀ ਸੁਣਨ ਦੇ ਨਾਲ, ਬਾਣੀ ਪੜ੍ਹਨ ਦੇ ਨਾਲ ਜੀਵ ਦੇ ਪੁੰਨ ਬਣਦੇ ਨੇ, ਦਰਗਾਹ ਵਿੱਚ ਜਾ ਕੇ ਸਹਾਈ ਹੁੰਦੇ ਨੇ ਔਰ ਦੁੱਖਾਂ ਦਾ ਨਾਸ ਹੁੰਦਾ ਹੈ। ਪੜ੍ਹੋ ਆਹ ਧਾਰਨਾ, ਫਿਰ ਸਮਾਪਤੀ ਕਰਾਂਗੇ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ
ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ।
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ ਦੁੱਖਾਂ ਦਾ ਨਾਸ
ਬਾਣੀ ਪੜ੍ਹ ਕੇ, ਬਾਣੀ ਸੁਣ ਕੇ।
ਗੱਜ ਕੇ।
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ।
ਪੜ੍ਹ ਕੇ ਬਾਣੀ ਸੁਣ ਕੇ ਬਾਣੀ, ਪੜ੍ਹ ਕੇ ਬਾਣੀ ਸੁਣ ਕੇ।
ਬਾਣੀ ਪੜ੍ਹ ਕੇ ਬਾਣੀ ਸੁਣ, ਬਾਣੀ ਪੜ੍ਹ ਕੇ ਬਾਣੀ ਸੁਣ ਕੇ।
ਬਾਣੀ ਪੜ੍ਹ ਕੇ, ਬਾਣੀ ਪੜ੍ਹ ਕੇ, ਬਾਣੀ ਪੜ੍ਹ ਕੇ।
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ।
ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ। ਹੋਵੇ ਦੁੱਖਾਂ ਦਾ ਨਾਸ ਬਾਣੀ ਪੜ੍ਹ ਕੇ, ਬਾਣੀ ਸੁਣ ਕੇ।
ਹੋਵੇ ਦੁੱਖਾਂ ਦਾ ਨਾਸ਼ ਬਾਣੀ ਪੜ੍ਹ ਕੇ, ਬਾਣੀ ਪੜ੍ਹ ਕੇ। ਹੋਵੇ ਦੁੱਖਾਂ ਦਾ ਨਾਸ਼ ਬਾਣੀ ਪੜ੍ਹ ਕੇ, ਬਾਣੀ ਪੜ੍ਹ ਕੇ।
ਸੋ ਸੰਤ ਮਹਾਰਾਜ ਧੰਨ ਬਾਬਾ ਈਸਰ ਸਿੰਘ ਜੀ ਰਾੜਾ ਸਾਹਿਬ ਵਾਲੇ ਮਹਾਂਪੁਰਸ਼ ਅੱਜ ਵੀ ਆਪਾਂ ਨੂੰ ਵੇਖ ਰਹੇ ਨੇ ਕਿ ਆਪਾਂ ਅਕਾਲ ਪੁਰਖ ਵਾਹਿਗੁਰੂ ਦੇ ਨਾਲ ਕਿਤਨਾ ਪ੍ਰੇਮ ਕਰਦੇ ਹਾਂ। ਜੇ ਮਹਾਂਪੁਰਸ਼ਾਂ ਨੂੰ ਕੋਈ ਪੁੱਛ ਲੈਂਦਾ ਨਾ ਵੀ ਨਾਮ ਕਿਵੇਂ ਜਪਣਾ, ਬੜਾ ਖੁਸ਼ ਹੁੰਦੇ ਸੀ। ਸੰਤ ਮਹਾਰਾਜ ਕਹਿੰਦੇ ਹੁੰਦੇ ਸੀ, ਵੱਡੇ ਰਾੜੇ ਵਾਲੇ ਸੰਤ ਮਹਾਰਾਜ ਬਾਬਾ ਈਸਰ ਸਿੰਘ ਜੀ ਕਹਿੰਦੇ, ਮੈਂ ਜਾਣਾ ਕਿਤੇ ਨਹੀਂ, ਤੁਹਾਨੂੰ ਲੁੱਕ ਕੇ ਦੇਖਿਆ ਕਰੂੰਗਾ ਵੀ ਮੇਰੇ ਪਿੱਛੋਂ ਕਰਦੇ ਕੀ ਹੋ। ਅੱਜ ਵੀ ਸਾਡੇ ਵਿੱਚ ਹਾਜ਼ਰ ਨਾਜ਼ਰ ਨੇ ਸਾਧ ਸੰਗਤ, ਮਹਾਂਪੁਰਸ਼ ਕਿਤੇ ਨਹੀਂ ਗਏ।
ਸਰਬੱਤ ਸੰਗਤ ਦਾ ਧੰਨਵਾਦ ਜੋ ਦੂਰੋਂ ਨੇੜਿਓਂ ਹਾਜ਼ਰੀ ਲਵਾਉਣ ਵਾਸਤੇ ਆਏ ਹੋ। ਸਭ ਤੋਂ ਵੱਧ ਧੰਨਵਾਦ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦਾ, ਜਿਨ੍ਹਾਂ ਦੀ ਅਪਾਰ ਕਿਰਪਾ ਨਾਲ ਇਹ ਸਾਰੀਆਂ ਰੌਣਕਾਂ ਲੱਗੀਆਂ ਨੇ। ਸਾਨੂੰ ਸਭ ਨੂੰ ਰਲ ਮਿਲ ਕੇ ਬੈਠਣ ਦਾ ਸੁਭਾਗ ਸਮਾਂ ਪ੍ਰਾਪਤ ਹੋਇਆ। ਸਤਿਗੁਰੂ ਔਰ ਸਤਿਗੁਰੂ ਦੀ ਸੰਗਤ ਬਖਸ਼ਣਹਾਰ, ਭੁੱਲਣ ਅੰਦਰ ਸਭ ਕੋ ਅਭੁੱਲ ਗੁਰੂ ਕਰਤਾਰ। ਬੁਲਾਓ ਫਤਿਹ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਇਹ ਸਨ ਸਤਿਕਾਰਯੋਗ ਬਾਬਾ ਕੁਲਵਿੰਦਰ ਸਿੰਘ ਜੀ ਨਾਨਕਸਰ ਵਾਲੇ, ਬਹੁਤ ਬਹੁਤ ਧੰਨਵਾਦ ਹੈ। ਹੁਣ ਮੈਂ ਬੇਨਤੀ ਕਰੂੰਗਾ।